ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਟੋਕੀਓ ਪਹੁੰਚੇ ਨੇ, ਜਾਪਾਨ ਦੇ ਦੌਰੇ ਤੇ ਨੇ ਤੇ ਟੋਕੀਓ ਦੇ ਵਿੱਚ ਜਾ ਕੇ ਉਹਨਾਂ ਨੇ ਜਿੱਥੇ ਮਹਾਤਮਾ ਗਾਂਧੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ, ਤਾਂ ਉੱਥੇ ਹੀ ਜੋ ਮਾਰਚ ਮਹੀਨੇ ਦੇ ਵਿੱਚ ਮੋਹਾਲੀ ਦੇ ਵਿੱਚ ਇੱਕ ਨਿਵੇਸ਼ਕ ਸੰਮੇਲਨ ਹੋ ਰਿਹਾ ਹੈ, ਉਸ ਦੇ ਲਈ ਨਿਵੇਸ਼ਕਾਂ ਨੂੰ ਸੱਦਾ ਵੀ ਦਿੱਤਾ ਹੈ। ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਐਮਪੀ ਅੰਮ੍ਰਿਤਪਾਲ ਹੁਣਾਂ ਦੀ ਜਿਹੜੀ ਪੈਰੋਲ ਰੱਦ ਕੀਤੀ ਗਈ ਹੈ, ਉਹ ਹੁਣ ਇੱਕ ਵੱਡਾ ਸਿਆਸੀ ਮੁੱਦਾ ਬਣਦੀ ਜਾ ਰਹੀ ਹੈ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਸੰਸਦ ਦੇ ਵਿੱਚ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਗੱਲ ਉੱਠੀ ਹੈ ਤੇ ਗੱਲ ਕੈਪਟਨ ਅਮਰਿੰਦਰ ਸਿੰਘ ਦੇ ਉਸ ਬਿਆਨ ਤੇ ਵੀ ਵੱਡੇ ਪੱਧਰ ਤੇ ਉੱਠੀ ਹੈ ਜਿਸ ਦੇ ਵਿੱਚ ਉਹਨਾਂ ਨੇ ਗੱਠਜੋੜ ਦੀ ਗੱਲ ਕੀਤੀ ਸੀ। ਗੱਲਬਾਤ ਲਈ ਵਿਸ਼ੇ ਬਹੁਤ ਨੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਤੁਹਾਡਾ ਵੀ ਪ੍ਰਭ, ਇਸੇ ਤਰੀਕੇ ਨਾਲ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ
ਅਹਿਮ ਮੁੱਦੇ ਆ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਆਓ ਆਪਾਂ ਇਹਨਾਂ ਮੁੱਦਿਆਂ ਤੇ ਕਰੀਏ ਚਰਚਾ, ਪਾਈਏ ਦਰਸ਼ਕਾਂ ਦੇ ਨਾਲ ਸਾਂਝ।
ਜੀ ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਮੁੱਖ ਮੰਤਰੀ ਹੁਣਾਂ ਦੇ ਜਾਪਾਨ ਦੌਰੇ ਦੀ ਹੀ ਕਰਾਂਗੇ। ਅੱਜ ਟੋਕੀਓ ਦੇ ਵਿੱਚ ਨੇ ਉਹ, ਟੋਕੀਓ ਦੇ ਵਿੱਚ ਉਹਨਾਂ ਨੇ ਨਿਵੇਸ਼ਕਾਂ ਦੇ ਨਾਲ ਮੁਲਾਕਾਤ ਹੈ ਜਿਹੜੀ ਕੀਤੀ ਹੈ, ਵੱਡੇ ਪੱਧਰ ਦੇ ਉੱਪਰ ਸੱਦਾ ਜਿਹੜਾ ਉਹ ਦਿੱਤਾ ਗਿਆ ਹੈ। ਮਾਰਚ ਮਹੀਨੇ ਦੇ ਵਿੱਚ ਨਿਵੇਸ਼ਕ ਸੰਮੇਲਨ ਵੀ ਹੋਣ ਜਾ ਰਿਹਾ ਮੋਹਾਲੀ ਦੇ ਵਿੱਚ। ਕਿਵੇਂ ਦੇਖਦੇ ਹੋ ਇਸ ਛੋਟੀ ਜਿਹੀ ਫੇਰੀ ਨੂੰ?
ਦੇਖੋ, ਕਹਿਣ ਨੂੰ ਫਿਕਰੇ ਮੁਤਾਬਕ ਛੋਟੀ ਫੇਰੀ ਹੈ, ਪਰ ਮੰਤਵ ਬਹੁਤ ਵੱਡਾ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਜਾਪਾਨ 'ਚ ਜਾ ਕੇ ਸੱਦਾ ਦੇਣਾ, ਔਰ ਆਪਾਂ ਸਾਰੇ ਜਾਣਦੇ ਹਾਂ ਕਿ ਇੰਡਸਟਰੀ ਖੇਤਰ ਦੇ ਵਿੱਚ ਜਾਪਾਨ ਦੀ ਕੀ ਅਹਿਮੀਅਤ ਹੈ, ਔਰ ਖਾਸ ਤੌਰ ਤੇ ਕਈ ਫੀਲਡ ਤੇ ਇਹੋ ਜਿਹੇ ਜਿਹੜੇ ਜਾਪਾਨ ਦੀ ਮੁਹਾਰਤ ਮੰਨੇ ਜਾਂਦੇ ਆ। ਤੇ ਜਾਪਾਨ, ਉਸ ਤੋਂ ਬਾਅਦ ਦੱਖਣੀ ਕੋਰੀਆ ਦਾ ਦੌਰਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ, ਯਾਨੀ ਉਹ ਤੈਅ ਕਰਕੇ ਗਏ ਹੈ ਕਿ ਕਿਸ ਕਦਰ ਜਿਹੜਾ ਉੱਥੇ ਜਿਹੜੇ ਸਾਡੇ ਉਦਯੋਗਪਤੀ ਹੈ, ਨਿਵੇਸ਼ਕਾਰ ਹੈ, ਉਹਨਾਂ ਨੂੰ ਪੰਜਾਬ ਦਾ ਇੱਕ ਤਾਂ ਦ੍ਰਿਸ਼ ਉਹਨਾਂ ਦੇ ਸਾਹਮਣੇ ਰੱਖਿਆ ਗਿਆ ਕਿ ਕਿਸ ਕਦਰ ਪੰਜਾਬ ਆਉਂਗੇ ਤਾਂ ਉਹਨਾਂ ਲਈ ਲਾਹੇਵੰਦ ਰਹਿ ਸਕਦਾ। ਬਾਕੀ ਤੇ ਜਦੋਂ ਇੱਥੇ ਸੰਮੇਲਨ ਹੋਏਗਾ ਉਹਦੇ 'ਚ ਵੀ ਜਾਣਕਾਰੀ ਦੇਣਗੇ। ਔਰ ਉਹਨਾਂ ਨੇ ਖਾਸ ਤੌਰ ਤੇ ਉਚੇਚੇ ਤੌਰ ਤੇ ਜਲੰਧਰ ਦਾ ਜ਼ਿਕਰ ਕੀਤਾ। ਦੇਖੋ, ਕਹਿੰਦੇ ਜਲੰਧਰ ਜਿਹੜਾ ਹੈਗਾ ਸਪੋਰਟਸ ਦੀ ਹੱਬ ਹੈ। ਇਸ ਤਰੀਕੇ ਨਾਲ ਉਹਨਾਂ ਨੇ ਵੱਖ-ਵੱਖ ਹੋਰ ਪਹਿਲੂਆਂ ਦੇ ਉੱਤੇ ਵੀ ਜਾਣਕਾਰੀ ਦਿੱਤੀ ਕਿ ਕਿਸ ਕਦਰ ਅਗਰ ਨਿਵੇਸ਼ਕਾਰ ਜਿਹੜੇ ਹੈਗੇ ਆ ਜਾਪਾਨ ਤੋਂ, ਦੂਜੇ ਕੰਟਰੀ ਤੋਂ ਪੰਜਾਬ 'ਚ ਆ ਕੇ ਨਿਵੇਸ਼ ਕਰਨਗੇ ਤਾਂ ਉਹਨਾਂ ਲਈ ਕਿੱਡਾ ਵੱਡਾ ਪੱਧਰ ਤੇ ਲਾਭ ਹੋਏਗਾ, ਕਿਵੇਂ ਉਹਨਾਂ ਲਈ ਲਾਭਕਾਰੀ ਹੋਏਗਾ। ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਬੜੀ ਖੁੱਲ੍ਹੀ ਬੁੱਕਲ ਜਿਹਨੂੰ ਆਪਾਂ ਕਹਿੰਦੇ ਉਹਦੇ ਨਾਲ ਸੱਦਾ ਦਿੱਤਾ ਹੈ ਦੁਨੀਆ ਭਰ 'ਚ ਬੈਠੇ ਨਿਵੇਸ਼ਕਾਰਾਂ ਨੂੰ ਕਿ ਆਓ ਪੰਜਾਬ 'ਚ ਆ ਕੇ ਨਿਵੇਸ਼ ਕਰੋ। ਆਪਾਂ ਪਹਿਲਾਂ ਵੀ ਇਸ ਮੁੱਦੇ ਦਾ ਜ਼ਿਕਰ ਕਰਦੇ ਰਹਿੰਦੇ ਹਾਂ। ਦੇਖੋ, ਪੰਜਾਬ ਖੇਤੀ ਪ੍ਰਧਾਨ ਸੂਬਾ ਤਾਂ ਹੈ ਹੀ ਹੈ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਧਾਰਿਆ ਹੋਇਆ ਕਿ ਖੇਤੀ ਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਇੰਡਸਟਰੀਅਲ ਤੌਰ ਤੇ ਵੀ ਪੰਜਾਬ ਨੂੰ ਅੱਗੇ ਲੈ ਕੇ ਜਾਣਾ।
ਜੀ ਹੂੰ
ਹਾਲਾਂਕਿ ਕਈ ਪੇਚੀਦਗੀਆਂ, ਕਈ ਪਰੇਸ਼ਾਨੀਆਂ, ਪੰਜਾਬੀਆਂ ਨੂੰ ਹਮੇਸ਼ਾ ਹੀ ਗਿਲਾ ਸ਼ਿਕਵਾ ਰਹਿੰਦਾ ਕਿ ਕੇਂਦਰ ਜਿਹੜੀ ਵੀ ਸਰਕਾਰ ਰਹੀ, ਪਹਿਲਾਂ ਜੇ congress ਦੀਆਂ ਸਰਕਾਰਾਂ ਜਾਂ ਮੌਜੂਦਾ ਸਰਕਾਰ ਹੈਗੀ ਆ, ਉਹ ਸਾਡੇ ਗੁਆਂਢੀ ਸੂਬਿਆਂ ਨੂੰ ਸਹੂਲਤਾਂ ਦਿੰਦੇ ਰਹੇ।
ਬਿਲਕੁਲ।
ਖਾਸ ਤੌਰ ਤੇ ਜਿਹੜਾ ਪਹਾੜੀ ਖੇਤਰ ਹੈਗਾ, ਉਹਨਾਂ ਨਾਲ ਸੰਬੰਧਿਤ ਜਿਹੜੇ ਰਾਜ ਹੈ ਉੱਥੇ ਵਿਸ਼ੇਸ਼ ਰਿਆਇਤਾਂ।
ਹੂੰ
ਪੰਜਾਬ ਦੀ ਕਾਫੀ ਇੰਡਸਟਰੀ ਜਿਹੜੀ ਹੈਗੀ ਉਹਨਾਂ ਰਾਜਾਂ ਚਲੀ ਗਈ ਜਿੱਥੇ ਉਚੇਚੀਆਂ ਸਹੂਲਤਾਂ ਮਿਲਦੀਆਂ ਸੀ, ਤੇ ਹੁਣ ਪੰਜਾਬ ਹੰਭਲਾ ਮਾਰ ਰਿਹਾ ਕਿ ਪੰਜਾਬ ਨੂੰ ਇੰਡਸਟਰੀਅਲ ਖੇਤਰ ਦੇ ਤੌਰ ਤੇ ਉਭਾਰਿਆ ਜਾਵੇ।
ਬਿਲਕੁਲ। ਹੂੰ
ਉਮੀਦ ਕਰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਦੌਰਾ ਹੈ ਪੰਜਾਬ ਲਈ ਇੰਡਸਟਰੀ ਦੇ ਤੌਰ ਤੇ ਰੰਗ ਲਿਆਏਗਾ ਹੀ ਲਿਆਏਗਾ, ਰੁਜ਼ਗਾਰ ਦੇ ਵੀ ਸਾਡੀ ਯੁਵਾ ਪੀੜ੍ਹੀ ਲਈ ਇੱਕ ਵੱਡੇ ਮੌਕੇ, ਨਵੇਂ ਚਾਂਸ ਜਿਹੜੇ ਬਣ ਕੇ ਸਾਹਮਣੇ ਆਉਣ ਦੀ ਉਮੀਦ ਕੀਤੀ ਜਾ ਸਕਦੀ ਹੈ।
ਜੀ
ਜੀ।
ਬਿਲਕੁਲ ਜੀ। ਸਿੱਧੂ ਸਾਹਿਬ, ਅੱਗੇ ਜ਼ਿਕਰ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਕਰਾਂਗੇ। ਆਪਾਂ ਜਾਣਦੇ ਹਾਂ ਪਿਛਲੇ ਦਿਨੀ ਉਹਨਾਂ ਦੀ ਪੈਰੋਲ ਦੀ ਅਰਜ਼ੀ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਰੱਦ ਕੀਤੀ ਗਈ, ਜਿਸ ਦੇ ਹੁਕਮ ਨੇ ਜਿਹੜੇ ਰੱਦ ਕਰਨ ਦੇ ਸਹੀ ਮਾਇਨਿਆਂ ਦੇ ਵਿੱਚ ਜਿਹੜੇ ਅੰਮ੍ਰਿਤਸਰ ਦੇ ਡੀਸੀ ਨੇ ਉਹਨਾਂ ਨੇ ਇਹ ਆਧਾਰ ਬਣਾਇਆ ਕਿ ਕਿਸ ਤਰ੍ਹਾਂ ਪੈਰੋਲ ਨਹੀਂ ਦਿੱਤੀ ਜਾਣੀ ਚਾਹੀਦੀ, ਜਿਸ ਦੀ ਰਿਪੋਰਟ ਪੰਜਾਬ ਸਰਕਾਰ ਨੇ ਸੌਂਪੀ ਹੈ। ਪਰ ਇਸ ਨੂੰ ਲੈ ਕੇ ਹੁਣ ਮਸਲਾ ਹੋਰ ਵੱਡਾ ਉਦੋਂ ਹੋ ਗਿਆ ਜਦੋਂ ਇੱਕ ਪਾਸੇ ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਐਮਪੀ ਅੰਮ੍ਰਿਤਪਾਲ ਹੁਣਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਹੋਏ ਤੇ ਜਿਹੜੇ ਉਹਨਾਂ ਦੇ ਸਮਰਥਕ ਨੇ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਹੱਥ ਪੈਰ ਬੇੜੀਆਂ ਦੇ ਵਿੱਚ ਬੰਨੇ ਹੋਏ ਨਜ਼ਰ ਆਏ, ਪ੍ਰਦਰਸ਼ਨ ਦਾ ਤਰੀਕਾ ਉਹਨਾਂ ਦਾ। ਦੂਜੇ ਪਾਸੇ ਸਿਆਸਤ ਪੱਧਰ ਤੇ ਰਵਨੀਤ ਬਿੱਟੂ ਬੜਾ ਸਮਰਥਨ ਕਰ ਰਹੇ ਨੇ। ਰਵਨੀਤ ਬਿੱਟੂ ਕਹਿੰਦੇ ਕਿ ਪੈਰੋਲ ਇੱਕ ਸਾਂਸਦ ਨੂੰ ਮਿਲਣੀ ਚਾਹੀਦੀ ਹੈ ਸਦਨ ਦੇ ਵਿੱਚ ਦਾਖਲ ਹੋਣ ਲਈ। ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ, ਮੈਂ ਸਮਝਦਾ ਹਾਂ ਕਿ ਕੈਬਨਿਟ ਮੰਤਰੀ ਰਵਨੀਤ ਬਿੱਟੂ ਕੇਂਦਰ ਦੇ ਵਿੱਚ ਉਹ ਤਾਂ ਹੈ ਹੀ, ਪਰ ਪੰਜਾਬ ਦੀ ਵੀ ਨੁਮਾਇੰਦਗੀ ਕਰਦੇ ਆ, ਇਸ ਕਰਕੇ ਦੋਨਾਂ ਲਿਹਾਜ਼ਾਂ ਨਾਲ ਰਵਨੀਤ ਬਿੱਟੂ ਦਾ ਬਿਆਨ ਬੜੀ ਅਹਿਮੀਅਤ ਰੱਖਦਾ ਹੈ। ਕਿਧਰੇ ਦੇਖਿਆ ਜਾਵੇ, ਮੈਂ ਇਹਨੂੰ ਬਿਲਕੁਲ ਨਿਵੇਕਲੇ ਨਜ਼ਰੀਏ ਤੋਂ ਦੇਖਦਾ ਹਾਂ। ਸ਼ਾਇਦ ਕੌਮੀ ਪੱਧਰ ਦੀ ਆਪਾਂ ਜੇ ਰਾਜਨੀਤੀ ਦੀ ਗੱਲ ਕਰਦੇ ਹਾਂ, ਬੀਇੰਗ ਏ ਜਰਨਲਿਸਟ ਮੈਨੂੰ ਤਾਂ ਇਹ ਲੱਗਦਾ ਕਿ ਰਵਨੀਤ ਬਿੱਟੂ ਪਹਿਲੇ ਜਿਹੇ ਰਾਜਸੀ ਆਗੂ ਹੈ ਜਿਨ੍ਹਾਂ ਨੇ ਕੌਮੀ ਪੱਧਰ ਦੀ ਜਿਹੜੀ ਰਾਜਨੀਤੀ ਉਹਦੇ ਨਫਾ ਨੁਕਸਾਨ ਨੂੰ ਪਾਸੇ ਰੱਖ ਕੇ ਪੰਜਾਬ ਦੇ ਐਂਗਲ ਤੋਂ, ਪੰਜਾਬ ਦੇ ਨਜ਼ਰੀਏ ਤੋਂ ਪਹਿਲੀ ਵਾਰ ਜਿਹੜਾ ਡਟ ਕੇ ਸਟੈਂਡ ਲਿਆ, ਕਿਉਂਕਿ ਪਹਿਲਾਂ congress ਦੀਆਂ ਸਰਕਾਰਾਂ ਰਹੀਆਂ, ਉਹ ਵੀ ਅਕਸਰ ਇਹਨਾਂ ਮੁੱਦਿਆਂ ਤੇ ਜਾਂ ਤਾਂ ਜਿਹੜੇ ਕੌਮੀ ਪੱਧਰ ਦੇ ਆਗੂ ਵੀ ਹੁੰਦੇ ਆ ਪੰਜਾਬ ਦੀ ਨੁਮਾਇੰਦਗੀ ਕਰਦੇ, ਜਾਂ ਚੁੱਪੀ ਧਾਰੀ ਰੱਖਦੇ ਆ, ਜਾਂ ਉਹ ਬੋਲੀ ਬੋਲਦੇ ਆ ਜੋ ਉਹਨਾਂ ਦੀ ਕੌਮੀ ਲੀਡਰਸ਼ਿਪ ਬੋਲਦੀ ਹੈ।
ਜੀ।
ਭਾਜਪਾ ਦੇ ਆਗੂ ਵੀ ਹੁਣ ਤੱਕ ਦੇਖੋ ਪੰਜਾਬ ਚੋਂ ਵੀ ਭਾਜਪਾ ਦੇ ਆਗੂ ਕੈਪਟਨ ਅਮਰਿੰਦਰ ਗਏ, suniljakhar ਗਏ, ਪਰ ਮੈਂ ਸਮਝਦਾ ਕਿ ਰਵਨੀਤ ਬਿੱਟੂ ਨੇ ਪਹਿਲੀ ਵਾਰੀ ਖੁੱਲ੍ਹ ਕੇ ਗੱਲ ਕੀਤੀ ਹੈ ਕਿ ਜੇ ਪਾਰਲੀਮੈਂਟ ਮੈਂਬਰ ਦੇ ਤੌਰ ਤੇ ਅੰਮ੍ਰਿਤਪਾਲ ਦਾ ਅਧਿਕਾਰ ਬਣਦਾ ਹੈ ਤਾਂ ਉਸ ਨੂੰ ਪਰੋਲ ਕਿਉਂ ਨਹੀਂ ਦਿੱਤੀ ਜਾ ਸਕਦੀ। ਖਾਸ ਤੌਰ ਤੇ ਜ਼ਿਕਰ ਕੀਤਾ ਹੈ ਕਸ਼ਮੀਰ ਦੇ ਇੱਕ ਪਾਰਲੀਮੈਂਟ ਮੈਂਬਰ ਦਾ।
ਹੂੰ
ਜਿਹੜਾ ਕਿ ਰਸ਼ੀਦ ਨੂੰ ਜਿਹੜਾ ਹੈਗਾ ਪੈਰੋਲ ਦਿੱਤੀ ਜਾ ਸਕਦੀ ਹੈ, ਤਾਂ ਫਿਰ ਜਿਹੜਾ ਅੰਮ੍ਰਿਤਪਾਲ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾ ਸਕਦੀ? ਔਰ ਉਹਨਾਂ ਨੇ ਜਿੱਦਾਂ ਆਪਾਂ ਅਕਸਰ ਮੀਡੀਆ 'ਚ ਜ਼ਿਕਰ ਕਰਦੇ ਹਾਂ, ਆਪਾਂ ਆਪਣੇ ਦਰਸ਼ਕਾਂ ਨਾਲ ਇਸ ਮੁੱਦੇ ਤੇ ਡਿਸਕਸ਼ਨ ਜਦੋਂ ਵੀ ਕਰਦੇ ਹਾਂ, ਖਡੂਰ ਸਾਹਿਬ ਦਾ ਉਚੇਚੇ ਤੌਰ ਤੇ ਜ਼ਿਕਰ ਕਰਦੇ ਹਾਂ ਕਿ ਉਹਨਾਂ ਲੋਕਾਂ ਦਾ ਕੀ ਕਸੂਰ ਹੈ ਜਿਹਨਾਂ ਨੇ ਲੱਖਾਂ ਵੋਟਾਂ ਪਾ ਕੇ ਭਾਈ ਅੰਮ੍ਰਿਤਪਾਲ ਨੂੰ ਚੁਣਿਆ।
ਜੀ
ਬਿਲਕੁਲ ਜਿਹੜਾ ਹੈਗਾ ਰਵਨੀਤ ਬਿੱਟੂ ਨੇ ਵੀ ਇਹੀ ਦਲੀਲ ਦਿੱਤੀ ਹੈ ਕਿ ਜਿਹੜੇ ਖਡੂਰ ਸਾਹਿਬ ਦੇ ਲੋਕ ਹੈ ਉਹਨਾਂ ਦਾ ਕੀ ਕਸੂਰ ਹੈ, ਜੇ ਸੰਵਿਧਾਨ ਮੁਤਾਬਕ ਉਹਦੀ ਚੋਣ ਹੋਈ ਹੈ, ਚੁਣਿਆ ਗਿਆ, ਤਾਂ ਉਹਨੂੰ ਵੋਟਾਂ ਪਾ ਕੇ ਬਣਾਇਆ, ਤਾਂ ਉਹਨੂੰ ਕਿਉਂ ਨਹੀਂ ਮੌਕਾ ਦਿੱਤਾ ਜਾ ਰਿਹਾ ਪਾਰਲੀਮੈਂਟ ਅੰਦਰ ਬੋਲਣ ਦਾ।
ਹੂੰ
ਦੂਜੀ ਗੱਲ, ਰਵਨੀਤ ਬਿੱਟੂ ਨੇ ਇੱਕ ਨਿਖੇੜਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਉਹਨੇ ਜਾਣੀ ਇੱਕ ਸੁਨੇਹਾ ਦਿੱਤਾ ਇਸ ਗੱਲ ਦਾ ਕਿ ਜੇ ਭਾਈ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਤੇ ਉਹ ਪਰੋਲ ਤੇ ਨਹੀਂ ਆ ਰਿਹਾ, ਤਾਂ ਸਿੱਧੇ ਤੌਰ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਇਹਦੇ ਲਈ ਕੇਂਦਰ ਸਰਕਾਰ ਜ਼ਿੰਮੇਵਾਰ ਨਹੀਂ ਹੈ।
ਬਿਲਕੁਲ ਹੂੰ
ਇਹ ਗੱਲ। ਦੂਜੀ ਗੱਲ ਦੇ ਜਵਾਬ ਦੇ ਵਿੱਚ ਦੇਖੋ, ਆਪ ਵਾਲੇ ਵੀ ਕਹਿੰਦੇ ਆ, ਉਹ ਕਹਿੰਦੇ ਕਿ ਰਵਨੀਤ ਬਿੱਟੂ ਜਿਹੜੇ ਆਪਣੇ ਜਿਹੜੇ ਪਹਿਲਾਂ ਚੌਵੀ ਵਾਲੇ ਜਿਹੜੇ ਬਿਆਨ ਸੀ ਇਲੈਕਸ਼ਨ ਵੇਲੇ, ਉਹ ਦੇਖ ਲਏ ਕੀ ਬਿਆਨ ਸੀ ਤੇ ਉਹਨਾਂ ਬਿਆਨਾਂ 'ਤੇ ਹੁਣ ਕੀ ਫਰਕ ਹੈ। ਖੈਰ ਚਲੋ, ਪੋਲੀਟੀਕਲ ਲਾਈਨ ਹੈ, ਪਰ ਆਪ ਵਾਲੇ ਇੰਨੀ ਗੱਲ ਜ਼ਰੂਰ ਕਹਿੰਦੇ ਆ ਕਿ ਜੇ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਪੈਰੋਲ ਤੇ ਲਿਆਂਦਾ ਜਾਂਦਾ ਤਾਂ ਪੰਜਾਬ 'ਚ ਅਮਨ ਕਾਨੂੰਨ ਲਈ ਵੱਡੀ ਪੱਧਰ ਤੇ ਖਤਰਾ, ਥ੍ਰੈਟ ਹੋ ਸਕਦੀ ਹੈ, ਇਸ ਕਰਕੇ ਉਹਦੀ ਪੈਰੋਲ ਰੱਦ ਕੀਤੀ ਗਈ ਹੈ। ਨਜ਼ਰੀਆ ਵੱਖਰੋ ਵੱਖਰਾ ਹੋ ਸਕਦਾ, ਪਰ ਇਹ ਗੱਲ ਸਪਸ਼ਟ ਹੈ ਕਿ ਰਵਨੀਤ ਬਿੱਟੂ ਪਹਿਲੀ ਵਾਰ ਜਿਹੜੇ ਕੈਬਨਿਟ ਮੰਤਰੀ ਆ, ਖੁੱਲ੍ਹ ਕੇ ਘੱਟੋ ਘੱਟ ਇਸ ਮਾਮਲੇ ਤੇ ਜ਼ਰੂਰ ਹੱਕ 'ਚ ਆਏ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਪੈਰੋਲ ਮਿਲਣੀ ਚਾਹੀਦੀ ਹੈ।
ਜੀ ਜੀ
ਇਹ ਗੱਲ ਕਹਿ ਕੇ ਆਪਾਂ ਅੱਗੇ ਜਾਵਾਂਗੇ, ਉਹ ਹੈ ਖਡੂਰ ਸਾਹਿਬ ਦੇ ਲੋਕਾਂ ਦੀ। ਖਡੂਰ ਸਾਹਿਬ ਦੇ ਲੋਕਾਂ ਨੇ ਵੱਡੀ ਪੱਧਰ ਤੇ ਪ੍ਰਦਰਸ਼ਨ ਕੀਤਾ, ਪ੍ਰੋਟੈਸਟ ਕੀਤਾ ਕਿ ਸਾਡੇ ਪਾਰਲੀਮੈਂਟ ਮੈਂਬਰ ਨੂੰ ਕਿਉਂ ਨਹੀਂ ਪੈਰੋਲ ਤੇ ਆਉਣ ਦਿੱਤਾ ਜਾ ਰਿਹਾ। ਉਹਨਾਂ ਲੋਕਾਂ ਦਾ ਇੱਕ ਹੱਕ ਹੈ, ਅਧਿਕਾਰ ਹੈ, ਜਿਹਨਾਂ ਲੋਕਾਂ ਨੇ ਵੋਟਾਂ ਪਾਈਆਂ। ਸੋ ਵੀ ਇਸ ਗੱਲ ਦੀ ਮੰਗ ਕਰ ਰਿਹਾ ਕਿ ਰਵਨੀਤ ਬਿੱਟੂ ਨੇ ਜਿੱਦਾਂ ਇਸ ਮੁੱਦੇ ਦਾ ਜ਼ਿਕਰ ਕੀਤਾ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਪੈਰੋਲ ਤੇ ਆਉਣਾ ਚਾਹੀਦਾ।
ਹੂੰ
ਦੇਖਿਆ ਜਾਏਗਾ ਕਿ ਅਗਲੇ ਦਿਨਾਂ 'ਚ ਅਦਾਲਤਾਂ ਕੀ ਫੈਸਲਾ ਲੈਂਦੀਆਂ, ਪਰ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਹੁਣ ਦੇਸ਼ ਦੀ ਰਾਜਨੀਤੀ 'ਚ ਅੰਮ੍ਰਿਤਪਾਲ ਜਿਹੜਾ ਹੈਗਾ ਉਹਦੀ ਰਿਹਾਈ ਨੂੰ ਲੈ ਕੇ ਤੇ ਉਹਦੀ ਜੇਲ੍ਹ ਨੂੰ ਲੈ ਕੇ ਜਿਹੜਾ ਇੱਕ ਵੱਖਰੇ ਤੌਰ ਤੇ ਹੁਣ ਇਸ ਵੇਲੇ ਜਿਹੜਾ ਵਿਵਾਦ ਉੱਠਦਾ ਨਜ਼ਰ ਆ ਰਿਹਾ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਾਂਗੇ ਕਿ ਆਪਾਂ ਜਾਣਦੇ ਹਾਂ ਕਿ ਦਸੰਬਰ ਮਹੀਨੇ ਦਾ ਜਿਹੜਾ ਸਰਦ ਰੁੱਤ ਸੈਸ਼ਨ ਉਹ ਸ਼ੁਰੂ ਹੋ ਚੁੱਕਿਆ ਹੈ। ਅਜਿਹੇ ਦੇ ਵਿੱਚ ਇੱਕ ਤਾਂ ਜਿਹੜਾ ਕਿਰਤ ਕਾਨੂੰਨ ਹੈ ਉਸ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਅੱਜ ਰੱਜ ਕੇ ਵਿਰੋਧ ਪ੍ਰਦਰਸ਼ਨ ਕੀਤਾ ਸਰਕਾਰ ਦੇ ਖਿਲਾਫ, ਪਰ ਨਾਲ ਨਾਲ ਵੱਡਾ ਇਸ਼ੂ ਹੈ ਜਿਹੜਾ ਉਹ ਇਹ ਰਿਹਾ ਹੈ ਕਿ ਪੰਜਾਬ ਦੇ ਹੜ੍ਹਾਂ ਦੀ ਗੱਲ ਹੋਈ ਹੈ। ਹਰਸਿਮਰਤ ਬਾਦਲ ਹੁਣਾਂ ਨੇ ਇਹ ਗੱਲ ਕਹੀ ਹੈ ਕਿ ਹੜ੍ਹਾਂ ਦੇ ਕਰਕੇ ਪੰਜਾਬ ਨੂੰ ਇੱਕ ਵੱਡੀ ਮੁਸੀਬਤ, ਵੱਡੀ ਤਬਾਹੀ ਦਾ ਸਾਹਮਣਾ ਕਰਨਾ ਪਿਆ, ਤਾਂ ਨਾਲ ਨਾਲ ਮਾਲਵਿੰਦਰ ਕੰਗ ਹੁਣਾਂ ਨੇ ਵੀ ਮੰਗ ਰੱਖੀ ਹੈ ਕਿ ਘੱਟੋ ਘੱਟ ਪੰਜਾਬ ਨੂੰ ਬਾਹਲਾ ਨਹੀਂ ਤੇ ਪੰਜਾਹ ਹਜ਼ਾਰ ਕਰੋੜ ਰੁਪਏ ਤਾਂ ਦਿਓ ਤਾਂ ਕਿ ਅਸੀਂ ਘਾਟਾ ਵਾਧਾ ਜਿਹੜਾ ਉਹ ਆਮ ਜਨਤਾ ਦਾ ਪੂਰਾ ਕਰ ਸਕੀਏ। ਕਿਵੇਂ ਦੇਖਦੇ ਹੋ? ਕਿਉਂਕਿ ਹੁਣ ਗੱਲ ਸਦਨ ਚ ਉੱਠੀ ਹੈ, ਪਹਿਲਾਂ ਤਾਂ ਛੇ ਸੌ ਕਰੋੜ ਰੁਪਏ ਜਿਹੜਾ ਹਾਲੇ ਤੱਕ ਕੋਈ ਜਿਹਦੀ ਸੰਭਾਵਨਾ ਨਹੀਂ ਹੈ, ਹੁਣ ਵਾਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਾਰਲੀਮੈਂਟ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਪਾਰਲੀਮੈਂਟ ਮੈਂ ਜੇ ਆਪਾਂ ਸਧਾਰਨ ਭਾਸ਼ਾ 'ਚ ਗੱਲ ਕਰੀਏ ਤਾਂ ਕੌਮੀ ਪੱਧਰ ਤੇ ਇੱਕ ਵੱਡੀ ਸੱਥ ਹੈ, ਜਿਹਦੇ 'ਚ ਅੱਜ ਪੰਜਾਬ ਦੇ ਨੁਮਾਇੰਦਿਆਂ ਨੇ ਪੰਜਾਬ ਦੀ ਚੀਸ, ਪੰਜਾਬ ਦੀ ਟਾਸਕ ਜਿਹੜੀ ਉਹਦੀ ਆਵਾਜ਼ ਬੁਲੰਦ ਕੀਤੀ ਹੈ।
ਹੂੰ
ਪੰਜਾਬ ਨਾਲ ਕਿੱਡੀ ਵੱਡੀ ਪੱਧਰ ਤੇ ਧੱਕਾ ਹੋ ਰਿਹਾ ਹੈ, ਹੜ੍ਹ ਆਏ, ਵੱਡੀ ਤਬਾਹੀ ਹੋਈ। ਚਾਹੇ ਜੇ ਆਪਾਂ ਪੋਲੀਟੀਕਲ ਪਾਰਟੀ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਦੀ ਨੁਮਾਇੰਦਗੀ ਕਰਦੇ ਆ ਅਮਰਿੰਦਰ ਕੰਗ ਤੇ ਬੀਬਾ ਹਰਸਿਮਰਤ ਬਾਦਲ ਜਿਹੜਾ ਨੁਮਾਇੰਦਗੀ ਕਰਦੇ ਆ ਸ਼੍ਰੋਮਣੀ akalidal, ਦੋਨਾਂ ਦੇ ਵੱਖੋ ਵੱਖਰੇ ਨਜ਼ਰੀਆ, ਵੱਖਰੋ ਵੱਖਰੀਆਂ ਧਿਰਾਂ, ਪਰ ਘੱਟੋ ਘੱਟ ਇਸ ਮੁੱਦੇ ਤੇ ਆਪਣੋ ਆਪਣੇ ਢੰਗ ਨਾਲ ਉਹਨਾਂ ਨੇ ਪੰਜਾਬ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ ਕਿ ਪੰਜਾਬੀਆਂ ਨੂੰ ਕਿਉਂ ਨਹੀਂ ਨਿਆਂ ਤੇ ਇਨਸਾਫ ਮਿਲ ਰਿਹਾ। ਆਮ ਆਦਮੀ ਪਾਰਟੀ ਉਹਨੇ ਪੰਜਾਹ ਹਜ਼ਾਰ ਕਰੋੜ ਦੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਪੰਜਾਬ ਨੂੰ, ਕਿਉਂਕਿ ਉਹ ਇਹ ਕਹਿ ਰਿਹਾ ਹੈ, ਦੇਖੋ ਲਗਾਤਾਰ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੋਵੇ, ਚਾਹੇ ਆਪਦੀ ਲੀਡਰਸ਼ਿਪ ਹੋਵੇ, ਕਹਿੰਦੇ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਵੀ ਕਰਕੇ ਗਏ ਸੀ ਪ੍ਰਧਾਨ ਮੰਤਰੀ ਨਰਿੰਦਰ modi, ਤੇ ਉਦੋਂ ਕਹਿੰਦੇ ਸੀ ਇਹ ਤਾਂ ਟੋਕਨ ਮਨੀ ਹੈ, ਪੈਸਾ ਤਾਂ ਹੋਰ ਆਏਗਾ। ਉਹ ਕਹਿੰਦੇ ਉਸ ਟੋਕਨ ਮਨੀ 'ਚੋਂ ਵੀ ਇੱਕ ਰੁਪਇਆ ਨਹੀਂ ਆਇਆ। ਹੁਣ ਜਾਂ ਤਾਂ ਪਾਰਲੀਮੈਂਟ ਦੇ ਅੰਦਰ ਗੱਲ ਹੋ ਰਹੀ ਹੈ, ਇਸ ਨੂੰ ਖਾਰਜ ਕੀਤਾ ਜਾਵੇ, ਦੱਸੇ ਦੇਸ਼ ਨੂੰ ਜਿਹੜਾ ਪ੍ਰਧਾਨ ਮੰਤਰੀ ਦੱਸਣ, ਚਾਹੇ ਉਹਨਾਂ ਦਾ ਵਿੱਤ ਮੰਤਰੀ ਦੱਸੇ ਕਿ ਅਸੀਂ ਤਾਂ ਜੀ ਸੋਲਾਂ ਸੌ ਕਰੋੜ ਰੁਪਇਆ ਕੀ ਇਸ ਤੋਂ ਵੀ ਉੱਪਰ ਪੈਸਾ ਦੇ ਚੁੱਕੇ ਹਾਂ। ਮੀਡੀਆ 'ਚ ਬਿਆਨਬਾਜ਼ੀ ਤੋਂ ਇਲਾਵਾ ਕੁਝ ਯਥਾਰਥ ਹਕੀਕਤ ਕੀ ਹੈ, ਇਹ ਪੰਜਾਬੀਆਂ ਦੇ ਸਾਹਮਣੇ ਅੱਜ ਤੱਕ ਨਹੀਂ ਆਈ। ਬੜੀ ਵੱਡੀ ਤਰਾਸਦੀ ਹੈ ਕਿ ਹੜ੍ਹ ਲੰਘਿਆਂ ਨੂੰ ਵੀ ਕਿੰਨਾ ਚਿਰ ਹੋ ਗਿਆ, ਹੜ੍ਹ ਤੋਂ ਬਾਅਦ ਲੋਕੀ ਕੋਈ ਸੰਭਲਣ ਦੀ ਵੀ ਕੋਸ਼ਿਸ਼ ਕਰ ਰਹੇ, ਵੱਡੀ ਪੱਧਰ ਤੇ ਨੁਕਸਾਨ। ਇਹ ਕੰਗ ਸਾਹਿਬ ਵੀ ਬੋਲੇ ਆ, ਬੀਬਾ ਹਰਸਿਮਰਤ ਬਾਦਲ ਵੀ ਬੋਲੇ ਆ ਕਿ ਘਰਾਂ ਦਾ ਵੱਡੀ ਪੱਧਰ ਤੇ ਨੁਕਸਾਨ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋਇਆ, ਮਨੁੱਖਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ। ਉਹ ਸਾਰੇ ਨੁਕਸਾਨ ਦੀ ਭਰਪਾਈ ਲਈ ਪੰਜਾਬ ਲਗਾਤਾਰ ਮੰਗ ਕਰ ਰਿਹਾ, ਤੇ ਜਿਹੜੀ ਮਰਜ਼ੀ ਹੋਵੇ, ਪਰ ਪੰਜਾਬੀ ਇੱਕ ਆਵਾਜ਼ ਨਾਲ ਇਹ ਗੱਲ ਕਹਿ ਰਹੇ ਕਿ ਸਾਡੀ ਸੁਣਵਾਈ ਕੇਂਦਰ ਕਿਉਂ ਨਹੀਂ ਕਰ ਰਿਹਾ, ਕਿਉਂ ਨਹੀਂ ਕੇਂਦਰ ਜਿਹੜਾ ਪੰਜਾਬ ਨੂੰ ਰਾਹਤ ਦੇ ਰਿਹਾ।
ਜੀ ਜੀ
ਇਸ ਮਾਮਲੇ ਤੇ ਆਵਾਜ਼ ਜਿਹੜੀ ਹੈਗੀ ਆਪ ਨੇ ਵੀ ਉਠਾਈ ਹੈ, akalidal ਦੇ ਨੁਮਾਇੰਦੇ ਉਹਨਾਂ ਵੱਲੋਂ ਵੀ ਉਠਾਈ ਗਈ ਹੈ, ਪਰ ਅਜੇ ਤੱਕ ਵੀ ਕੇਂਦਰ ਨੇ ਕਿਉਂ ਚੁੱਪੀ ਧਾਰੀ ਹੋਈ ਹੈ।
ਜੀ ਜੀ
ਹਾਲਾਂਕਿ ਜੇ ਜਮ੍ਹਾਂ ਤਕਸੀਮਾਂ ਦੀ ਆਪਾਂ ਗੱਲ ਕਰ ਲਈਏ ਤਾਂ ਕੇਂਦਰ ਦੇ ਵੱਖ-ਵੱਖ ਮੰਤਰੀ, ਭਾਜਪਾ ਦੇ ਆਗੂ ਲਗਾਤਾਰ ਇਹ ਕਹਿੰਦੇ ਰਹਿੰਦੇ ਆ ਜੀ ਇੰਨੇ ਫੰਡਸ ਇਸ ਮੌਕੇ ਤੇ ਆ ਗਏ, ਇੰਨੇ ਇਸ ਮੌਕੇ ਤੇ ਆ ਗਏ। ਪਰ ਮੈਂ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦਾ ਬਿਆਨ ਜ਼ਰੂਰ ਸਾਂਝਾ ਕਰਨਾ ਚਾਹਾਂਗਾ। ਉਹ ਕਹਿੰਦੇ ਵੀ ਸਾਨੂੰ ਸਪਸ਼ਟ ਕੀਤਾ ਜਾਏ ਕਿ ਇੱਕ ਤਾਂ ਹੁੰਦਾ ਜਿਹੜਾ ਕੇਂਦਰ ਦੀਆਂ ਪਹਿਲਾਂ ਹੀ ਸਕੀਮਾਂ ਹੁੰਦੀਆਂ, ਉਹਨਾਂ 'ਚ ਪੈਸਾ ਆਉਣਾ ਹੀ ਆਉਣਾ।
ਹੂੰ
ਕੀ ਸੋਲਾਂ ਸੌ ਕਰੋੜ ਰੁਪਇਆ ਜਿਹੜਾ ਪ੍ਰਧਾਨ ਮੰਤਰੀ ਐਲਾਨ ਕਰਕੇ ਗਏ ਸੀ, ਉਹਦੇ 'ਚ ਨਵਾਂ ਪੈਸਾ ਆਇਆ ਕਿ ਨਹੀਂ ਆਇਆ? ਉਹ ਰਾਜਨੀਤੀ ਆਪਣੇ ਥਾਂ ਤੇ ਹੋ ਸਕਦੀ ਹੈ, ਪਰ ਪੰਜਾਬੀਆਂ ਦਾ ਕੀ ਕਸੂਰ ਹੈ? ਪੰਜਾਬੀਆਂ ਦੀ ਅੱਜ ਆਵਾਜ਼ ਬੁਲੰਦ ਕੀਤੀ ਗਈ ਹੈ ਪਾਰਲੀਮੈਂਟ ਦੇ ਅੰਦਰ।
ਜੀ ਜੀ
ਦੇਖੋ, ਇਸ ਤੋਂ ਉੱਪਰ ਤਾਂ ਕੋਈ ਗੱਲ ਹੋ ਨਹੀਂ ਸਕਦੀ ਜਿਸ ਤਰ੍ਹਾਂ ਪਾਰਲੀਮੈਂਟ 'ਚ ਉਹਨਾਂ ਨੇ ਆਵਾਜ਼ ਚੁੱਕੀ ਹੈ। ਤੇ ਹੁਣ ਉਮੀਦ ਕਰਦੇ ਹਾਂ ਕਿ ਕੇਂਦਰ ਦੀ ਸਰਕਾਰ, ਚਾਹੇ ਪ੍ਰਧਾਨ ਮੰਤਰੀ ਜਾਂ ਵਿੱਤ ਮੰਤਰੀ ਜਾਂ ਦੂਜੇ ਜਿਹੜੇ ਆਗੂ ਹੈ, ਇਹ ਘੱਟੋ ਘੱਟ ਪੰਜਾਬ ਨੂੰ ਜਾਂ ਸਮੁੱਚੇ ਦੇਸ਼ ਨੂੰ ਸਪਸ਼ਟ ਜ਼ਰੂਰ ਕਰਨ ਕਿ ਪੰਜਾਬ 'ਚ ਹੜ੍ਹਾਂ ਦੇ ਮੁੱਦੇ ਤੇ ਝੂਠ ਕੌਣ ਬੋਲਿਆ, ਕੇਂਦਰ ਨੇ ਪੈਸਾ ਦਿੱਤਾ ਹੈ, ਜੇ ਨਹੀਂ ਦਿੱਤਾ ਤਾਂ ਕਿਉਂ ਨਹੀਂ ਦਿੱਤਾ ਗਿਆ, ਜਾਂ ਜੇ ਦਿੱਤਾ ਗਿਆ ਕਿ ਪੰਜਾਬ ਦੀਆਂ ਧਿਰਾਂ ਝੂਠ ਬੋਲ ਰਹੀਆਂ।
ਜੀ
ਜੀ
ਜੀ ਸਿੱਧੂ ਸਾਹਿਬ, ਇੱਕ ਤਾਂ ਚਲੋ ਇਹ ਵਾਲਾ ਹੋ ਗਿਆ ਕਿ ਪੰਜਾਬ ਨੂੰ ਹਾਲੇ ਤੱਕ ਪੈਸੇ ਨਹੀਂ ਮਿਲੇ ਤੇ ਕੇਂਦਰ ਹਾਲੇ ਤੱਕ ਤਾਂ ਦੇਖੋ ਝੂਠਾ ਪੈ ਗਿਆ ਪੰਜਾਬ ਦੇ ਅੱਗੇ, ਪਰ ਇੱਕ ਹੋਰ ਮਸਲਾ ਹੈ ਜਿੱਥੇ ਦਿੱਲੀ ਦੀ ਸਿਆਸਤ ਤੇ ਕੇਂਦਰ ਜਿਹੜਾ ਝੂਠਾ ਪੰਜਾਬ ਅੱਗੇ ਪਿਆ, ਉਹ ਹੈ ਦਿੱਲੀ ਦੇ ਵਿੱਚ ਪ੍ਰਦੂਸ਼ਣ ਫੈਲਣ ਦਾ ਮਾਮਲਾ, ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਕਿਸਾਨਾਂ ਦੀ ਵਜ੍ਹਾ ਦੇ ਨਾਲ ਫੈਲਦਾ। ਹੁਣ ਸੰਸਦ ਦੇ ਵਿੱਚ ਜਿਹੜੇ ਅੰਕੜੇ ਪੇਸ਼ ਕੀਤੇ ਗਏ ਨੇ, ਕਿਸੇ ਹੋਰ ਵੱਲੋਂ ਨਹੀਂ, ਕੇਂਦਰੀ ਵਾਤਾਵਰਨ ਮੰਤਰੀ ਦੇ ਵੱਲੋਂ ਪੇਸ਼ ਕੀਤੇ ਗਏ ਨੇ, ਜਿਹਦੇ ਵਿੱਚ ਇਹ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਨੱਬੇ ਫੀਸਦੀ ਜਿਹੜੇ ਪਰਾਲੀ ਸਾੜਨ ਦੇ ਮਾਮਲੇ ਨੇ ਉਹ ਪੰਜਾਬ ਦੇ ਵਿੱਚ ਇਸ ਵਾਰ ਘਟੇ ਨੇ, ਤੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਪੰਜਾਬ ਦਾ ਧੂੰਆਂ ਹੈਗਾ ਉਹ ਸਿਰਫ ਦੋ ਤੋਂ ਪੰਜ ਪਰਸੈਂਟ ਹੀ ਪ੍ਰਦੂਸ਼ਣ ਫੈਲਾਉਂਦਾ ਹੈਗਾ, ਬਾਕੀ ਇਸ ਦਾ ਕੋਈ ਅਸਰ ਨਹੀਂ ਹੁੰਦਾ। ਮਤਲਬ ਜਿਹੜੇ ਪੰਜਾਬ ਤੇ ਇਲਜ਼ਾਮ ਲੱਗੇ ਸੀ ਉਹਨਾਂ ਦਾ ਖੰਡਨ ਆਪ ਹੀ ਕਰਦੇ ਨਜ਼ਰ ਆਉਂਦੇ ਨੇ ਕੇਂਦਰੀ ਮੰਤਰੀ ਹੁਣ।
ਜੀ ਦੇਖੋ, ਪ੍ਰਦੂਸ਼ਣ ਦਾ ਮੁੱਦਾ ਬੜਾ ਅਹਿਮ ਹੈ, ਖਾਸ ਤੌਰ ਤੇ ਜੇ ਆਪਾਂ ਪੋਲੀਟੀਕਲ ਐਂਗਲ ਤੋਂ ਗੱਲ ਕਰੀਏ ਤੇ ਇਹ ਵੱਖਰੀ ਗੱਲ ਹੈ ਕਿ ਵੱਖ-ਵੱਖ ਪੋਲੀਟੀਕਲ ਪਾਰਟੀਆਂ ਆਪਣੇ ਆਪਣੇ ਅੰਦਾਜ਼ ਨਾਲ ਗੱਲ ਕਰਦੀਆਂ।
ਜੀ।
ਕੇਂਦਰ 'ਚ ਜਿਹੜੀ ਲੀਡਰਸ਼ਿਪ ਹੈ ਭਾਜਪਾ ਦੀ ਤੇ ਦਿੱਲੀ ਦੀ, ਉਹਨਾਂ ਵੱਲੋਂ ਲਗਾਤਾਰ ਇਹ ਕਿਹਾ ਜਾਂਦਾ ਰਿਹਾ ਕਿ ਪ੍ਰਦੂਸ਼ਣ ਲਈ ਪੰਜਾਬ ਜ਼ਿੰਮੇਵਾਰ ਆ, ਪੰਜਾਬ ਦਾ ਕਿਸਾਨ ਜ਼ਿੰਮੇਵਾਰ ਆ, ਬੜਾ ਕੁਝ ਕਿਹਾ ਗਿਆ, ਕਿਸਾਨਾਂ ਤੇ ਸਖਤੀ ਨਹੀਂ ਹੁੰਦੀ। ਮੈਂ ਇਸ ਗੱਲ ਦੀ ਮਾਫੀ ਚਾਹਾਂਗਾ ਕਿ ਕੌਮੀ ਪੱਧਰ ਤੇ ਮੀਡੀਆ ਦੇ ਵੀ ਕਿੱਸਾ ਲਗਾਤਾਰ ਕਿਸਾਨਾਂ ਨੂੰ ਬਦਨਾਮ ਕਰਨ 'ਚ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਕਿਸਾਨ ਦੇਖੋ, ਕਿਸਾਨ ਜੇ ਕਿਤੇ ਗਲਤੀ ਨਾਲ ਵੇਲੇ ਕੁ ਵੇਲੇ ਕੋਈ ਥੋੜ੍ਹੀ ਬਹੁਤੀ ਪਰਾਲੀ ਨੂੰ ਅੱਗ ਲਾਉਂਦਾ ਵੀ ਵੀਡੀਓ ਵੀ ਬਣ ਗਈ ਉਹਦੀ, ਤਾਂ ਉਹਦੀ ਵੀਡੀਓ ਇਸ ਤਰ੍ਹਾਂ ਦਿਖਾਈ ਜਾਂਦੀ ਸੀ ਜਿਵੇਂ ਕੋਈ ਚਿੱਟਾ ਵੇਚਦਾ ਫੜਿਆ ਜਾਵੇ ਜਾਂ ਜਿਵੇਂ ਕੋਈ ਸਮਗਲਰ ਫੜਿਆ ਜਾਵੇ ਜਾਂ ਦੇਸ਼ ਵਿਰੋਧੀ ਫੜਿਆ ਜਾਵੇ ਕਿ ਦੇਖੋ ਕਿਸਾਨ ਅੱਗ ਲਾ ਰਿਹਾ, ਕਿਸਾਨ ਅੱਗ ਲਾ ਰਿਹਾ।
ਜੀ
ਇੱਦਾਂ ਜਿਵੇਂ ਲੱਗ ਰਿਹਾ ਸੀ ਕਿ ਪੰਜਾਬ ਦਾ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾ ਰਿਹਾ, ਦੇਸ਼ ਨੂੰ ਅੱਗ ਲਾ ਰਿਹਾ। ਇਸ ਕਦਰ ਪੰਜਾਬ ਨੂੰ ਬਦਨਾਮ ਕਰਨ ਦੀ, ਪੰਜਾਬ ਦੇ ਕਿਸਾਨ ਨੂੰ ਬਦਨਾਮ ਕਰਨ ਦੀ ਜਿੱਥੇ ਕੋਈ ਰਾਜਸੀ ਧਿਰਾਂ ਨੇ ਕੋਸ਼ਿਸ਼ ਕੀਤੀ, ਉੱਥੇ ਮੀਡੀਆ ਦੇ ਕੌਮੀ ਪੱਧਰ ਦੇ ਇੱਕ ਹਿੱਸੇ ਨੇ ਵੀ ਖੂਬ ਜੰਮ ਕੇ ਭੂਮਿਕਾ ਨਿਭਾਈ ਪੰਜਾਬ ਦੇ ਬਾਰੇ, ਪੰਜਾਬ ਦੇ ਕਿਸਾਨ ਬਾਰੇ ਇੱਕ ਗਲਤ ਦ੍ਰਿਸ਼ ਵਰਣਨ ਕਰਨ ਦੇ ਲਈ।
ਜੀ ਹੂੰ
ਪਰ ਜਿਹੜੀ ਸਥਿਤੀ ਹੈ ਹੁਣ, ਜਿਸ ਕਦਰ ਸੁਪਰੀਮ ਕੋਰਟ ਨੇ ਕਿਹਾ, ਸੁਪਰੀਮ ਕੋਰਟ ਨੇ ਕਮਾਲ ਦੀ ਗੱਲ ਕੀਤੀ ਹੈ। ਮੈਂ ਕਹਿੰਦਾ ਕਿ ਸਲੂਟ ਹੈ ਸੁਪਰੀਮ ਕੋਰਟ ਦੀ ਉਸ ਟੀਮ ਨੂੰ ਜਿਨ੍ਹਾਂ ਨੇ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇ ਪੰਜਾਬ ਹੀ ਪ੍ਰਦੂਸ਼ਣ ਦੀ ਮੁੱਖ ਵਜ੍ਹਾ ਹੋਵੇ, ਕਿਸਾਨ ਹੀ ਮੁੱਖ ਵਜ੍ਹਾ ਹੋਣ, ਤਾਂ ਕਹਿੰਦੇ ਜਦੋਂ ਕਰੋਨਾ ਸੀ, ਕਰੋਨਾ ਵੇਲੇ ਤਾਂ ਜਿਹੜਾ ਹੈਗਾ ਦਿੱਲੀ ਦਾ ਅੰਬਰ ਬਿਲਕੁਲ ਸਾਫ਼ ਸੀ, ਕਹਿੰਦੇ ਤਾਰੇ ਵੀ ਦੇਖੇ ਜਾ ਸਕਦੇ ਸੀ।
ਹੂੰ
ਕਹਿੰਦੇ ਪੰਜਾਬ ਦੇ ਕਿਸਾਨ ਨੇ ਤਾਂ ਉਦੋਂ ਹੀ ਪਰਾਲੀ ਨੂੰ ਅੱਗਾਂ ਲਾਈਆਂ, ਜਿਹੜੀ ਪੰਜਾਬ ਦੀ ਸਥਿਤੀ ਤਾਂ ਉਦੋਂ ਕਰੋਨਾ ਵੇਲੇ ਵੀ ਉਹੀ ਸੀ, ਉਦੋਂ ਵੀ ਉਹਨਾਂ ਨੇ ਉਹੀ ਫਸਲਾਂ ਬੀਜੀਆਂ, ਉਹੀ ਵੱਢੀਆਂ, ਤੇ ਫਿਰ ਉਦੋਂ ਕਿਉਂ ਅਸਮਾਨ ਸਾਫ਼ ਸੀ?
ਬਿਲਕੁਲ
ਸੋ ਕਿਹਾ ਜਾ ਸਕਦਾ ਜੇ ਸੁਪਰੀਮ ਕੋਰਟ ਇਹ ਗੱਲ ਕਰ ਰਿਹਾ ਤਾਂ ਸਿੱਧੇ ਤੌਰ ਤੇ ਇਸ ਗੱਲ ਦਾ ਸੰਕੇਤ ਹੈ ਕਿ ਪੰਜਾਬ ਨੂੰ, ਪੰਜਾਬ ਦੇ ਕਿਸਾਨ ਨੂੰ ਖਾਮਖਾਹ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਇਸੇ ਮੁੱਦੇ ਦੀ ਗੱਲ ਮੈਂ ਜ਼ਰੂਰ ਹੋਰ ਸਾਂਝੀ ਕਰਨੀ ਚਾਹਾਂਗਾ ਕਿ ਕੁਲਦੀਪ ਧਾਲੀਵਾਲ ਜਿਹੜੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਰਹੇ ਆ, ਕੱਦਾਵਰ ਆਗੂ ਆਪ ਦੇ, ਉਹ ਕਹਿੰਦੇ ਹੁਣ ਗੱਲ ਸਾਫ਼ ਹੋ ਗਈ ਹੈ ਕਿ ਖਾਮਖਾਹ ਜਿਹੜਾ ਹੈਗਾ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨ ਨੂੰ ਪ੍ਰਦੂਸ਼ਣ ਦੇ ਮੁੱਦੇ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਜੀ ਜੀ
ਕਿ ਦਿੱਲੀ 'ਚ ਜਿਹੜੀ ਆਵਾਜਾਈ ਨਹੀਂ, ਦਿੱਲੀ 'ਚ ਉਦਯੋਗਿਕ ਇਕਾਈਆਂ ਨਹੀਂ, ਦਿੱਲੀ 'ਚ ਉਸਾਰੀ ਨਹੀਂ ਹੁੰਦੀ, ਬਹੁਤ ਸਾਰੇ ਕਾਰਨ ਹੈ ਪ੍ਰਦੂਸ਼ਣ ਦੇ, ਤੇ ਕਿਸਾਨਾਂ ਨੂੰ ਕਿਉਂ ਫਿਰ ਨਿਸ਼ਾਨੇ ਤੇ ਲਿਆ ਗਿਆ?
ਜੀ
ਜੀ।
ਜੀ ਸੋ ਸਭ ਅੱਗੇ ਗੱਲ ਕੈਪਟਨ ਅਮਰਿੰਦਰ ਦੇ ਬਿਆਨ ਦੀ ਕਰ ਲੈਂਦੇ ਆ। ਕੈਪਟਨ ਅਮਰਿੰਦਰ ਦੇ ਗੱਠਜੋੜ ਵਾਲੇ ਬਿਆਨ ਤੋਂ ਬਾਅਦ ਜਿਹੜੀ ਸਿਆਸੀ ਹਵਾ ਹੈ ਉਹ ਕੁਝ ਬਦਲ ਗਈ ਹੈ। ਜਿੱਥੇ ਇੱਕ ਪਾਸੇ ਭਾਜਪਾ ਦੇ ਜਿਹੜੇ ਪ੍ਰਧਾਨ ਨੇ ਅਸ਼ਵਨੀ ਸ਼ਰਮਾ, ਉਹਨਾਂ ਨੇ ਫਿਰ ਕਹਿਤਾ, ਕਹਿੰਦੇ ਨਾ ਜੀ ਸਾਡੀ ਤਾਂ ਇਹੋ ਜਿਹੀ ਕੋਈ ਵਿਚਾਰ ਚਰਚਾ ਨਹੀਂ, ਇੱਕ ਸੌ ਸਤਾਰਾਂ ਸੀਟਾਂ ਤੇ ਅਸੀਂ ਲੜਾਂਗੇ। ਹਾਲਾਂਕਿ ਪ੍ਰਗਟ ਸਿੰਘ ਜ਼ਰੂਰ ਇਹ ਤੇ ਕਹਿ ਰਹੇ ਨੇ, ਉਹ ਕਹਿੰਦੇ ਕਿ ਜੇ modi ਤੇ ਸ਼ਾਹ ਚਾਹਣ ਤਾਂ ਹੀ ਗੱਠਜੋੜ ਹੋ ਸਕਦਾ, ਚਾਹੇ ਕਹਿੰਦੇ ਕੈਪਟਨ ਅਮਰਿੰਦਰ ਕਹੀ ਜਾਵੇ, ਚਾਹੇ ਪ੍ਰਧਾਨ ਅਸ਼ਵਨੀ ਸ਼ਰਮਾ ਕਹਿ ਲੈਣ, ਕੋਈ ਵੀ ਕਹਿ ਲੇ, ਕਹਿੰਦੇ ਕੋਈ ਫਰਕ ਨਹੀਂ ਪੈਂਦਾ। ਈਵਨ ਕਿ ਉਹਨਾਂ ਨੇ ਇੱਥੋਂ ਤੱਕ ਕਹਿਤਾ, ਕਹਿੰਦੇ ਕੌਮੀ ਪ੍ਰਧਾਨ ਵੀ ਜੇ ਕਹਿਣ ਤਾਂ ਵੀ ਫਰਕ ਨਹੀਂ ਪੈਂਦਾ। ਗੱਠਜੋੜ ਸਿਰਫ ਉਦੋਂ ਸੰਭਵ ਹੈ ਜਦੋਂ ਅਮਿਤ ਸ਼ਾਹ ਤੇ ਨਾਲ ਉਹਨਾਂ ਦੇ ਪ੍ਰਧਾਨ ਮੰਤਰੀ modi ਚਾਹਣਗੇ। ਸੋ ਅਜਿਹੇ ਦੇ ਵਿੱਚ ਹਰਸਿਮਰਤ ਵੀ ਕਿਤੇ ਨਾ ਕਿਤੇ ਇਹ ਕਹਿੰਦੇ ਜ਼ਰੂਰ ਦੇਖੇ ਨੇ ਕਿ ਗੱਠਜੋੜ ਹੈ ਜਿਹੜਾ ਉਹ ਹੋਊਗਾ ਤਾਂ ਹੀ ਸਰਕਾਰ ਬਣੂਗੀ।
ਦੇਖੋ, ਜਿੱਥੋਂ ਤੱਕ ਦਾ ਵਿਰੋਧੀਆਂ ਪਾਰਟੀਆਂ ਦਾ ਸਵਾਲ ਹੈ, congress ਦਾ ਤੁਸੀਂ ਜ਼ਿਕਰ ਕੀਤਾ ਜਾਂ ਹੋਰ ਕੋਈ ਧਿਰ ਵੀ ਆਪ ਵਾਲੇ ਵੀ ਬੋਲ ਸਕਦੇ ਆ, ਉਸ ਮੁੱਦੇ ਦਾ ਆਪਾਂ ਵੱਖਰੇ ਤੌਰ ਤੇ ਗੱਲ ਕਰਾਂਗੇ। ਪਰ ਜੇ ਆਪਾਂ akalidal ਤੇ ਭਾਜਪਾ ਦੀ ਗੱਲ ਕਰੀਏ, ਜਿਹੜੀ ਲੀਡਰਸ਼ਿਪ ਹੈ, ਜੇ ਇਹਨਾਂ ਨੇ ਗੈਰ ਰਸਮੀ ਤੌਰ ਤੇ ਗੱਲ ਕੀਤੀ ਜਾਏ ਤਾਂ ਤਕਰੀਬਨ ਲੀਡਰਸ਼ਿਪ ਦਾ ਵੱਡਾ ਹਿੱਸਾ ਇਹ ਚਾਹੁੰਦਾ ਹੈ ਕਿ akalidal ਤੇ ਭਾਜਪਾ ਦਾ ਗੱਠਜੋੜ ਹੋਣਾ ਚਾਹੀਦਾ ਹੈ, ਤਾਂ ਹੀ ਪੰਜਾਬ 'ਚ ਸਰਕਾਰ ਬਣ ਸਕਦੀ ਹੈ।
ਹੂੰ
ਸਥਿਤੀ ਬੜੀ ਸਪਸ਼ਟ ਹੈ। ਆਪਣੇ ਆਪ ਨੂੰ ਜੋ ਮਰਜ਼ੀ ਚਾਹੇ ਚਿਤਵੀ ਜਾਣ, ਆਪਾਂ ਭਾਜਪਾ ਬਾਰੇ ਸਾਰੇ ਜਾਣਦੇ ਹਾਂ ਕਿ ਭਾਜਪਾ ਇਸ ਵੇਲੇ ਦੇਸ਼ ਦੇ ਵਿੱਚ ਵੱਖਰੇ ਤੌਰ ਤੇ ਮਜ਼ਬੂਤ ਗੱਲ ਹੈ, ਵੱਖਰੀ ਗੱਲ ਹੈਗੀ ਹੈ। ਪਰ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਪਿੰਡਾਂ ਦੇ ਵਿੱਚ ਜਿਸ ਕਦਰ ਉਹਨਾਂ ਦੀ ਮਾੜੀ ਹਾਲਤ ਆ, ਭਾਜਪਾ ਦੀ ਮਾੜੀ ਹਾਲਤ, ਮੇਰਾ ਭਾਵ ਵੀ ਉਹਨਾਂ ਦੇ ਕੇਡਰ ਨਹੀਂ ਹੈ, ਉਹਨਾਂ ਦੀਆਂ ਸੀਟਾਂ ਦੇ ਜਿੱਤਣ ਦੀ ਸੰਭਾਵਨਾ ਕੋਈ ਨਹੀਂ। ਸ਼ਹਿਰਾਂ 'ਚ ਕੋਈ ਸੀਟਾਂ ਹੁਣ ਵੀ ਜਿੱਤ ਸਕਦੇ ਆ, ਪਹਿਲਾਂ ਵੀ ਖੈਰ ਜਿੱਤਦੇ ਰਹੇ ਆ। ਇੱਦਾਂ ਹੀ akalidal ਜਿਹੜਾ ਹੈਗਾ ਇੱਕਦਮ ਕਿੰਨਾ ਕੁ ਵੱਡਾ ਉਭਾਰ ਆਏਗਾ ਜਿਹੜਾ ਬਿਲਕੁਲ ਹਾਸ਼ੀਏ ਤੇ ਬੈਠਾ। ਕੋਈ ਰਾਤੋਂ ਰਾਤ ਪੋਲੀਟੀਕਲ ਸਿਸਟਮ 'ਚ ਚਮਤਕਾਰ ਤਾਂ ਹੁੰਦੇ ਦੇਖੇ ਨਹੀਂ, ਲਹਿਰਾਂ ਤਾਂ ਬਦਲਦੀਆਂ, ਕੋਈ ਲਹਿਰ ਕੋਈ ਐਸੀ ਲੱਗਦੀ ਨਹੀਂ ਪੰਜਾਬ ਦੇ ਅੰਦਰ ਕਿ ਜਿਹੜੀ ਭਾਜਪਾ ਦੇ ਹੱਕ 'ਚ akalidal ਦੇ ਹੱਕ 'ਚ ਐਡੀ ਵੱਡੀ ਲਹਿਰ ਉੱਠ ਖੜੇ।
ਜੀ ਹੂੰ
ਆਪਾਂ ਕਹੀਏ ਕਿ ਰਾਤੋਂ ਰਾਤ ਹੀ ਬਦਲ ਗਿਆ ਤਾਂ ਸਾਰਾ ਕੁਝ, ਸਾਰਾ ਪੰਜਾਬ ਹੀ ਉੱਠ ਕੇ ਤੁਰ ਪਿਆ akalidal ਦੇ ਹੱਕ ਜਾਂ ਭਾਜਪਾ ਦੇ ਹੱਕ 'ਚ। ਸੋ ਬੜੀ ਸਪਸ਼ਟ ਸਥਿਤੀ ਹੈ ਪੋਲੀਟੀਕਲ ਤੌਰ ਤੇ ਜੇ ਦੇਖਿਆ ਜਾਵੇ, being a journalist, being a analyst, ਤਾਂ ਇਹ ਕਿ ਜਦ ਤੱਕ akalidal ਤੇ ਭਾਜਪਾ ਇੱਕ ਪਲੇਟਫਾਰਮ ਤੇ ਨਹੀਂ ਆਉਣਗੇ, ਪੰਜਾਬ ਸੱਤਾ 'ਚ ਨਹੀਂ ਆ ਸਕਦੇ।
ਜੀ
ਕੈਪਟਨ ਅਮਰਿੰਦਰ ਦੀ ਆਪਾਂ ਗੱਲ ਕਰਦੇ ਹਾਂ, ਦੇਖੋ ਲੰਬਾ ਸਮਾਂ ਪੰਜਾਬ ਦੀ ਰਾਜਨੀਤੀ 'ਚ ਉਹਨਾਂ ਨੇ ਅਗਵਾਈ ਕੀਤੀ ਹੈ, ਮੁੱਖ ਮੰਤਰੀ ਰਹੇ ਹੈ, congress ਦੇ ਪ੍ਰਧਾਨ ਰਹੇ ਹੈ, ਹੁਣ ਵੱਖਰੀ ਗੱਲ ਹੈ ਕਿ ਭਾਜਪਾ 'ਚ ਹੈ। ਪਰ ਉਹਨਾਂ ਨੇ ਜਿਹੜੀ ਟਿੱਪਣੀ ਕੀਤੀ ਹੈ ਬੜੀ ਯਥਾਰਥਕ ਟਿੱਪਣੀ ਹੈ। ਉਹਨਾਂ ਨੇ ਕਿਹਾ ਜੇ ਪੰਜਾਬ 'ਚ ਸੱਤਾ 'ਚ ਆਉਣਾ ਹੈ ਤਾਂ akalidal ਤੇ ਭਾਜਪਾ ਦਾ ਗੱਠਜੋੜ ਹੀ ਸੱਤਾ 'ਚ ਲਿਆ ਸਕਦਾ ਜਾਂ ਆ ਸਕਦਾ।
ਹੂੰ ਜੀ ਜੀ
ਹੁਣ ਇਸੇ ਤਰੀਕੇ ਦੇ ਨਾਲ ਜੇ ਆਪਾਂ ਅਫੀਸ਼ੀਅਲ ਅਧਿਕਾਰਤ ਤੌਰ ਤੇ ਬਿਆਨਾਂ ਦੀ ਗੱਲ ਕਰੀਏ ਤਾਂ suniljakhar ਪੰਜਾਬ ਭਾਜਪਾ ਦੇ ਪ੍ਰਧਾਨ ਆ, ਉਹ ਵੀ ਇਹੀ ਬੋਲੀ ਬੋਲਦੇ ਆ।
ਸੱਤਾ 'ਚ ਆਉਣ ਦੇ ਲਈ akalidal ਕਹਿੰਦੇ ਇੱਕ ਗੱਠਜੋੜ ਚਾਹੇ ਦੂਜਾ ਗੱਠਜੋੜ, akalidal ਬਗੈਰ ਪਾਵਰ 'ਚ ਨਹੀਂ ਆ ਸਕਦੇ।
ਹੂੰ ਬਿਲਕੁਲ।
ਹੁਣ ਅਸ਼ਵਨੀ ਕੁਮਾਰ ਇੱਕ ਦਿਨ ਪਹਿਲਾਂ ਚੰਡੀਗੜ੍ਹ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਲਈ ਭਾਜਪਾ ਦੀ ਮੀਟਿੰਗ ਸੀ, ਉੱਥੇ ਪੱਤਰਕਾਰਾਂ ਨੇ ਪੁੱਛਿਆ ਇਸੇ ਮੁੱਦੇ ਨੂੰ ਲੈ ਕੇ ਕਿ ਜੇ ਗੱਠਜੋੜ ਹੋਏਗਾ, ਤਾਂ ਉੱਥੇ ਅਸ਼ਵਨੀ ਜੀ ਨੇ ਸਪਸ਼ਟ ਤੌਰ ਤੇ ਕਿਹਾ ਕਿ ਨਹੀਂ, ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਭਾਜਪਾ ਇਕੱਲੇ ਤੌਰ ਤੇ ਲੜੇਗੀ।
ਜੀ ਜੀ।
ਹੁਣ ਇਹਦਾ ਜਵਾਬ ਤਾਂ ਜਿੱਦਾਂ ਪ੍ਰਗਟ ਸਿੰਘ ਜੀ ਕਹਿ ਰਹੇ congress ਦੇ ਆਗੂ ਕਿ ਜੀ ਦੇਖੋ, ਜੋ ਮਰਜ਼ੀ ਹੇਠਲੇ ਬਿਆਨ ਦੇਈ ਜਾਣ, ਜੋ ਅਸ਼ ਜੋ ਅਮਿਤ ਸ਼ਾਹ ਜੀ ਕਹਿਣਗੇ ਜਾਂ ਪ੍ਰਧਾਨ ਮੰਤਰੀ ਨਰਿੰਦਰ modi ਕਹਿਣਗੇ, ਹੋਏਗਾ ਤਾਂ ਉਹੀ। ਖੈਰ, ਇਹ ਗੱਲ ਪ੍ਰਗਟ ਸਿੰਘ ਵੀ ਜਾਣਦੇ ਹੈ, congress 'ਚ ਵੀ ਉਹੀ ਕੁਝ ਹੁੰਦਾ ਹੈ ਜੋ rahulgandhi ਕਹਿੰਦੇ ਆ, ਪ੍ਰਿਯੰਕਾ ਗਾਂਧੀ ਕਹਿੰਦੇ ਆ ਜਾਂ ਖੜਗੇ।
ਬਿਲਕੁਲ ਬਿਲਕੁਲ ਹੂੰ
ਇਹਦਾ ਕੌਮੀ ਲੀਡਰਸ਼ਿਪ ਦਾ ਸੁਭਾਅ ਹੀ ਹੈ, ਇੱਕ ਦੂਜੇ ਦੇ ਇਹਨਾਂ ਨੇ ਖਿਲਾਫ ਬੋਲਣਾ ਹੁੰਦਾ ਹੈ। ਪੋਲੀਟੀਕਲ ਤੌਰ ਤੇ ਵੱਖਰੀ ਗੱਲ ਹੈ, ਚਾਹੇ congress ਹੈ ਤੇ ਚਾਹੇ ਭਾਜਪਾ, ਈਵਨ ਆਪ ਵਾਲੇ ਜਿਹੜੇ ਨਵੀਂ ਜਿਹੜੀ ਸਭ ਤੋਂ ਨਵੀਂ ਪਾਰਟੀ ਕਹਿੰਦੇ ਆ, ਇਹਨਾਂ ਦੀ ਲੀਡਰਸ਼ਿਪ ਵੀ ਦੇਖੋ, aamadmiparty ਸੁਪਰੀਮੋ ਅਰਵਿੰਦ kejriwal ਜੋ ਕੁਝ ਕਹਿੰਦੇ ਆ ਉਹੀ ਹੁੰਦਾ।
ਹੂੰ ਜੀ ਜੀ।
congress ਵੀ ਕਹਿੰਦੀ ਹੈ ਕਿ ਅਰਵਿੰਦ kejriwal ਦੇ ਕਹਿਣ ਤੇ ਚੱਲਦਾ ਸਾਰਾ ਕੁਝ, ਭਾਜਪਾ ਵਾਲੇ ਵੀ ਕਹਿੰਦੇ ਆ। ਤੇ ਜਦੋਂ ਭਾਜਪਾ ਬਾਰੇ ਤੇ congress ਬਾਰੇ ਕਿਹਾ ਜਾਂਦਾ ਤਾਂ ਫਿਰ ਉਹਨਾਂ ਦੀ ਬੋਲੀ ਬਦਲ ਜਾਂਦੀ ਹੈ। ਸੋ ਪੋਲੀਟੀਕਲ ਤੌਰ ਤੇ ਗੱਲ ਵੱਖਰਾ ਹੋ ਸਕਦਾ, ਪਰ ਇਹ ਗੱਲ ਬੜੀ ਸਾਫ਼ ਆ ਤੇ ਸਪਸ਼ਟ ਹੈ, ਪੰਜਾਬ 'ਚ ਜਿਹੜੀ ਆ ਰਹੀ ਪੰਜਾਬ ਵਿਧਾਨ ਸਭਾ ਦੀ ਸਤਾਈ ਦੀ ਚੋਣ ਹੈ, ਜੇ ਸੰਭਾਵਨਾ ਹੋ ਸਕਦੀ ਹੈ, ਇਹ ਵੀ ਕੋਈ ਗਰੰਟੀ ਨਹੀਂ ਹੈ, ਤਾਂ akalidal ਤੇ ਭਾਜਪਾ ਦਾ ਗੱਠਜੋੜ ਹੈ, ਰਲ ਕੇ ਤਾਂ ਸੱਤਾ 'ਚ ਸ਼ਾਇਦ ਆ ਸਕਦੇ ਹੈ।
ਬਿਲਕੁਲ।
ਜੇ ਨਹੀਂ ਗੱਠਜੋੜ ਹੋਏਗਾ ਤਾਂ ਬੀਇੰਗ ਏ ਜਰਨਲਿਸਟ ਅੱਜ ਦੀਆਂ ਸਥਿਤੀਆਂ 'ਚ ਆਪਾਂ ਇੰਨੀ ਗੱਲ ਤਾਂ ਕਹਿ ਹੀ ਸਕਦੇ ਹਾਂ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ akalidal ਜਾਂ ਭਾਜਪਾ ਇਕੱਲੇ ਇਕੱਲੇ ਤੌਰ ਤੇ ਸੱਤਾ 'ਚ ਪੰਜਾਬ ਸਤਾਈ ਦੀ ਵਿਧਾਨ ਸਭਾ ਚੋਣਾਂ 'ਚ ਆ ਸਕਦੇ ਆ।
ਹੂੰ ਜੀ ਜੀ।
ਜੀ
ਸੋ ਸਾਹਿਬ, ਅੱਗੇ ਗੱਲ ਕਰਾਂਗੇ ਕਿ ਕਿਸਾਨ ਸੰਯੁਕਤ ਮੋਰਚਾ, ਜਿਹੜਾ ਕਿ ਗੈਰ ਰਾਜਨੀਤਿਕ ਹੈ, ਡੱਲੇਵਾਲ ਸਾਹਿਬ ਹੁਣਾਂ ਵਾਲਾ, ਉਹਨਾਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਇਨਸਾਫ ਦੇ ਲਈ, ਜਿਹੜੀ ਬੇਅਦਬੀ ਹੋਈ ਹੈ, ਇਨਸਾਫ ਦੇ ਲਈ ਸੱਤ ਦਸੰਬਰ ਨੂੰ ਇੱਕ ਵੱਡੀ ਮਹਾਪੰਚਾਇਤ ਹੈ ਜਿਹੜੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੁਲਾਈ ਜਾ ਰਹੀ ਹੈ। ਕਿਵੇਂ ਦੇਖਦੇ ਹੋ? ਕਿਉਂਕਿ ਕਿਸਾਨ ਹੁਣ ਸਿਰਫ ਕਿਸਾਨੀ ਮੁੱਦਿਆਂ ਨੂੰ ਲੈ ਕੇ ਸਟ੍ਰਾਈਕ ਜਾਂ ਮਹਾਪੰਚਾਇਤ ਨਹੀਂ ਕਰ ਰਿਹਾ, ਦੇਸ਼ ਦਾ, ਪੰਜਾਬ ਦਾ ਹਰ ਉਹ ਮੁੱਦਾ ਜਿੱਥੇ ਖੜਨ ਦੀ ਲੋੜ ਹੈ ਡਟ ਕੇ, ਉੱਥੇ ਕਿਸਾਨ ਆ ਕੇ ਖੜ ਰਹੇ ਨੇ।
ਬਿਲਕੁਲ, ਜੇ ਆਪਾਂ ਸਮੁੱਚੀ ਕਿਸਾਨੀ ਦੀ ਗੱਲ ਕਰੀਏ, ਦੇਖੋ ਆਪਾਂ ਕਿਸਾਨ ਨੇਤਾ ਡੱਲੇਵਾਲ ਸਾਹਿਬ ਦੇ ਉਹਨਾਂ ਦੀ ਜਥੇਬੰਦੀ ਦਾ ਜ਼ਿਕਰ ਕੀਤਾ ਕਿ ਅੰਮ੍ਰਿਤਸਰ ਦੇ ਵਿੱਚ ਉਹ ਕਿਸਾਨ ਮਹਾਂਪੰਚਾਇਤ ਕਰ ਰਹੇ ਧਾਰਮਿਕ ਮੁੱਦੇ ਨੂੰ ਲੈ ਕੇ, ਨਿਆਂ ਤੇ ਇਨਸਾਫ ਲਈ, ਬੇਅਦਬੀ ਦੇ ਮਾਮਲਿਆਂ ਨੂੰ ਲੈ ਕੇ।
ਹੂੰ
ਬਿਲਕੁਲ ਉਹਨਾਂ ਨੇ ਪਹਿਲਾਂ ਵੀ ਇਸ ਮੁੱਦੇ ਦਾ ਜ਼ਿਕਰ ਕੀਤਾ ਕਿ ਅਸੀਂ ਇਸ ਮਾਮਲੇ ਤੇ ਲੜਾਈ ਲੜਾਂਗੇ ਹੱਕ ਦੇ ਨਿਆਂ ਤੇ ਇਨਸਾਫ ਲੈਣ ਲਈ। ਪਰ ਜੇ ਆਪਾਂ ਸਮੁੱਚੀ ਕਿਸਾਨੀ ਦੀ ਗੱਲ ਕਰੀਏ, ਕਿਸਾਨ ਜਥੇਬੰਦੀ ਦੀ ਗੱਲ ਕਰੀਏ, ਤਾਂ ਜਿਹੜੇ ਆਉਣ ਵਾਲੇ ਦਿਨ ਆ, ਪੰਜਾਬ 'ਚ ਇਹ ਲੱਗਦਾ ਕਿ ਕਿਸਾਨੀ ਅੰਦੋਲਨ ਦੇ ਦਿਨਾਂ ਦਾ ਚੇਤਾ ਆ ਰਿਹਾ। ਦੇਖੋ, ਇੱਕ ਦਿਨ ਬਾਅਦ 'ਚ ਜੇ ਆਪਾਂ ਹੁਣ ਪੰਜ ਦਸੰਬਰ ਦੀ ਗੱਲ ਕਰਦੇ ਹਾਂ ਤਾਂ ਪੰਜ ਦਸੰਬਰ ਨੂੰ ਜਿਹੜਾ ਹੈਗਾ ਪੰਧੇਰ ਸਾਹਿਬ ਜਿਹਦੀ ਅਗਵਾਈ ਕਰ ਰਹੇ ਹੈ ਸਰਵਣ ਸਿੰਘ ਪੰਧੇਰ, ਉਹਨਾਂ ਦੀ ਜਥੇਬੰਦੀ ਵੱਲੋਂ ਵੱਡੀ ਪੱਧਰ ਉੱਤੇ ਬਿਜਲੀ ਸੋਧ ਬਿੱਲਾਂ ਦੇ ਖਿਲਾਫ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੇਲਾਂ ਰੋਕੀਆਂ ਜਾਣਗੀਆਂ। ਹੋਰ ਕਿਸਾਨੀ ਮੁੱਦੇ ਵੀ ਆ, ਪਰ ਵੱਡਾ ਬਿਜਲੀ ਸੋਧ ਬਿੱਲ ਦਾ ਮਾਮਲਾ ਹੈ। ਉਹ ਹੈਗੀ ਆ ਪੰਜ ਦੀ ਗੱਲ। ਜੇ ਆਪਾਂ ਅੱਠ ਦੀ ਗੱਲ ਕਰੀਏ ਤਾਂ ਅੱਠ ਨੂੰ ਜਿੱਦਾਂ ਆਪਾਂ ਡੱਲੇਵਾਲ ਸਾਹਿਬ ਦਾ ਜ਼ਿਕਰ ਕੀਤਾ, ਉਹ ਸੱਤ ਤਰੀਕ ਨੂੰ, ਯਾਨੀ ਇੱਕ ਦਿਨ ਬਾਅਦ ਚ ਪੰਜ ਛੇ ਛੱਡੋ, ਫਿਰ ਸੱਤ ਨੂੰ ਸੱਤ ਨੂੰ ਡੱਲੇਵਾਲ ਸਾਹਿਬ ਅੰਮ੍ਰਿਤਸਰ ਚ ਕਿਸਾਨ ਮਹਾਂਪੰਚਾਇਤ ਕਰ ਰਿਹਾ। ਮੁੱਦਾ ਹਾਲਾਂਕਿ ਧਾਰਮਿਕ ਰੱਖਿਆ ਗਿਆ ਉਹਨਾਂ ਵੱਲੋਂ। ਫਿਰ ਇੱਕ ਦਿਨ ਅੱਗੇ ਜਾਓ ਅੱਠ ਨੂੰ, ਅੱਠ ਨੂੰ ਫਿਰ ਜਿਹੜਾ ਸੰਯੁਕਤ ਕਿਸਾਨ ਮੋਰਚਾ, ਜਿਹਨੂੰ ਰਾਜਸੀ ਕਹਿ ਲਓ, ਗੈਰ ਰਾਜਸੀ ਕਹਿ ਲਓ, ਜਿਹਦੀ ਅਗਵਾਈ ਰਾਜੇਵਾਲ ਹੁਣੀ ਕਰ ਰਿਹਾ, ਡਾਕਟਰ ਦਰਸ਼ਨਪਾਲ ਕਰ ਰਹੇ ਆ, ਦੂਜੇ ਆਗੂ ਕਰ ਰਹੇ, ਜਿਹਦੇ ਜੋਗਿੰਦਰ ਸਿੰਘ ਉਗਰਾਹਾਂ ਵੀ ਸ਼ਾਮਲ ਹੈ, ਉਹਨਾਂ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਇੱਕ ਵੱਡੀ ਪੱਧਰ ਉੱਤੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਮੁੱਦਾ ਇਹੀ ਹੈ ਬਿਜਲੀ ਸੋਧ ਬਿੱਲਾਂ ਨੂੰ ਲੈ ਕੇ ਕਿਸ ਕਦਰ ਜਿਹੜੇ ਕਿਸਾਨਾਂ ਤੇ ਬਣੇ ਹੋਏ ਕੇਸ ਹੈ ਉਹ ਵਾਪਸ ਲਏ ਜਾਣ। ਇਸ ਲਖੀਮਪੁਰ ਖੀਰੀ ਦਾ ਮਾਮਲਾ ਹੈ, ਇੱਦਾਂ ਹੀ ਜਿਹੜਾ ਹੈਗਾ ਐਮ ਐਸ ਪੀ ਘੱਟੋ ਘੱਟ ਫਸਲਾਂ ਦੀ ਸਹਾਇਕ ਕੀਮਤ ਦਾ ਮੁੱਦਾ ਹੈ ਤੇ ਹੜ੍ਹਾਂ ਦਾ ਮਾਮਲਾ ਹੈਗਾ। ਇਹ ਸਾਰੇ ਮਾਮਲਿਆਂ ਲੈ ਕੇ ਅੱਠ ਦਸੰਬਰ ਨੂੰ ਸੰਯੁਕਤ ਕਿਸਾਨ ਮੋਰਚਾ ਇੱਕ ਵੱਡਾ ਪ੍ਰੋਟੈਸਟ ਕਰ ਰਿਹਾ। ਫਿਰ ਥੋੜ੍ਹੇ ਦਿਨਾਂ ਆਪਾਂ ਅੱਗੇ ਆਇਓ, ਫਿਰ ਸਰਵਣ ਸਿੰਘ ਪੰਧੇਰ ਨੇ ਐਲਾਨ ਕਰ ਰਿਹਾ ਕਿ ਸਤਾਰਾਂ ਤੇ ਅਠਾਰਾਂ ਨੂੰ ਫਿਰ ਪ੍ਰੋਟੈਸਟ ਕੀਤੀ ਜਾਣਗੀ ਇਹਨਾਂ ਹੀ ਕਿਸਾਨੀ ਮੁੱਦਿਆਂ ਤੇ, ਤੇ ਉੱਨੀ ਦਸੰਬਰ ਨੂੰ ਕਹਿੰਦੇ ਫੇਰ ਰੇਲਾਂ ਰੋਕੀਆਂ ਜਾਣਗੀਆਂ।
ਜੀ
ਸੋ ਆਉਣ ਵਾਲੇ ਦਿਨਾਂ 'ਚ ਲੱਗਦਾ ਹੈ ਕਿ ਕਿਸਾਨਾਂ ਵੱਲੋਂ ਮੁੜ ਕੇ ਆਪਣੇ ਮੰਗਾਂ ਲਈ ਇੱਕ ਵੱਡਾ ਘਮਸਾਨ, ਵੱਡਾ ਯੁੱਧ ਛੇੜਿਆ ਜਾ ਰਿਹਾ ਹੈ।
ਹੂੰ
ਦੇਖਿਆ ਜਾਏਗਾ ਚਾਹੇ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ, ਉਹ ਕਿੰਨਾ ਕੁ ਝੁਕਾ ਸਕਦੇ ਇਹਨਾਂ ਮੁੱਦਿਆਂ ਨੂੰ ਲੈ ਕੇ। ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
ਮਿਹਰਬਾਨੀ।
ਜੀ, ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਜਿਹੜੀ ਪਹਿਲੀ ਲਿਸਟ ਆ ਉਹ aamadmiparty ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਬਹੱਤਰ ਉਮੀਦਵਾਰ ਨੇ ਜਿਹੜੇ ਉਹਨਾਂ ਦੀ ਲਿਸਟ ਜਾਰੀ ਕੀਤੀ ਗਈ ਹੈ ਕਿ ਇਹ ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਉਤਰਨਗੇ। ਹਾਲਾਂਕਿ ਨਾਮਜ਼ਦਗੀਆਂ ਕੱਲ੍ਹ ਤੋਂ ਸ਼ੁਰੂ ਹੋ ਗਈਆਂ, ਭਰਨ ਦਾ ਦੌਰ। ਸੋ ਬਹੱਤਰ ਉਮੀਦਵਾਰਾਂ ਦੀ ਪਹਿਲੀ ਲਿਸਟ ਹੈ। ਆਉਣ ਵਾਲੇ ਸਮੇਂ 'ਚ ਬਾਕੀ ਪਾਰਟੀਆਂ ਦੀਆਂ ਲਿਸਟਾਂ ਵੀ ਜਿਹੜੀਆਂ ਆਉਣਗੀਆਂ ਤੇ ਜਿਹੜੀਆਂ ਇਹ ਚੋਣਾਂ ਨੇ ਇਹ ਪੰਜਾਬ ਦਾ ਗਰਾਊਂਡ ਪੱਧਰ ਦਾ ਜਿਹੜਾ ਸਿਆਸੀ ਰੰਗ ਹੈ ਉਹ ਜ਼ਰੂਰ ਵਿਖਾਉਣਗੀਆਂ। ਉਮੀਦ ਕਰਦੇ ਹਾਂ ਤੁਹਾਨੂੰ ਵੀ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।